ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਚੜ੍ਹ ਤੁਸੀਂ ਚੜ੍ਹ ਕੇ ਚੱਲ ਫਿਰ ਤੋਂ ਪਰਮਾਤਮਾ ਤੋਂ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਕਿਸਾਨ ਡੱਲੇਵਾਲ ਦੇ ਜੋ ਕਿ 15 ਦਿਨ ਪੂਰੇ ਹੋ ਚੁੱਕੇ ਨੇ, ਲਗਭਗ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ। ਸੋ ਅੱਜ ਵੀ ਕਈ ਕਿਸਾਨਾਂ ਵੱਲੋਂ ਅੱਜ ਭੁੱਖ ਹੜਤਾਲ ਕੀਤੀ ਗਈ ਸੀ। ਇਸ ਕਰਕੇ ਅੱਜ shambu border 'ਤੇ ਪਿੰਡ ਡੱਲੇਵਾਲ ਵਿੱਚ ਕੋਈ ਵੀ ਚੁੱਲ੍ਹਾ ਨਹੀਂ ਬਲਿਆ। ਸੋ ਤੁਸੀਂ ਹਮੇਸ਼ਾ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਕਿਸਾਨਾਂ ਦੇ ਕਰਕੇ ਜੋ ਕਿ ਅਸੀਂ ਅੱਜ ਕੱਲ੍ਹ ਰੋਟੀ ਪਾਣੀ ਖਾ ਰਹੇ ਹਾਂ। ਜੇਕਰ ਕਿਸਾਨਾਂ ਨੇ ਜੋ ਕਿ ਇਹ ਖਾਣਾ ਜੋ ਕਿ ਬੀਜਣਾ ਬੰਦ ਕਰਤਾ, ਝੋਨਾ ਬੀਜਣਾ ਬੰਦ ਕਰਤਾ, ਤਾਂ ਸਾਡਾ ਕੀ ਹਾਲ ਹੋਵੇਗਾ, ਇਹ ਸੋਚੋ। ਅਤੇ ਪਰਮਾਤਮਾ ਕਿਸਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਰਕਾਰਾਂ ਵੱਲੋਂ ਇਹੀ ਬੇਨਤੀ ਕਿ ਤੁਸੀਂ ਕਿਸਾਨਾਂ ਦੀ ਗੱਲ ਮੰਨ ਲਓ, ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਕੋਈ ਮੁਸ਼ਕਿਲ ਨਾ ਆਵੇ, ਕਿਉਂਕਿ ਵੈਸੇ ਠੰਡ ਦਾ ਮਹੀਨਾ ਹੈ, ਉਹਨਾਂ ਦਿਨਾਂ ਵਿੱਚ ਜੋ ਕਿ ਤਾਪਮਾਨ ਹੈ ਲਗਭਗ ਘੱਟਦੇ ਰਹਿੰਦੇ ਨੇ, ਪਤਾ ਹੀ ਹੈ। ਕਿਉਂਕਿ ਅੱਗੇ ਹੁਣ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਵੱਲ ਵੱਧ ਰਹੇ ਹਾਂ। ਠੰਡ ਵੀ ਹੁਣ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਈ ਹੈ। ਜਿੰਨਾ ਹੋ ਸਕੇ ਤੁਸੀਂ ਕਿਸਾਨਾਂ ਦਾ ਸਾਥ ਦਿਓ, ਜੋ ਵੀ ਉਹ ਅੱਗੇ ਪਲਾਨ ਬਣਾਉਂਦੇ ਜਾਂ ਦਿੱਲੀ ਆਉਣ ਦਾ, ਹਮੇਸ਼ਾ ਦਿੱਲੀ ਆਉਣ ਜਾਓ ਅਤੇ ਉੱਥੇ ਕਿਸਾਨਾਂ ਦੇ ਅੱਗੇ ਇਹੀ ਅਪੀਲ ਕਰੋ ਕਿ ਸਾਡੀ ਗੱਲਾਂ ਮੰਨ ਲੈਣ ਅਤੇ ਸਾਨੂੰ ਕੋਈ ਵੀ ਜੋ ਕਿ ਮੁਸ਼ਕਿਲ ਨਾ ਆਉਣ ਦੇਣ, ਕਿਉਂਕਿ ਹਮੇਸ਼ਾ ਜੋ ਕਿ ਕਿਸਾਨ ਦੇਸ਼ ਦੀ ਜੋ ਕਿ ਰੀੜ੍ਹ ਹੱਡੀ ਹੈ, ਉਹਨਾਂ ਦਾ ਫਰਜ਼ ਹੈ। ਧੰਨਵਾਦ।